ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ। ਅੱਜ ਕਰਾਂਗੇ ਫਰਾਕ ਦੀ ਸਟਿਚਿੰਗ। ਹੁਣ ਫਰਾਕ ਦੇ ਬੈਕ ਵਾਲੀ ਸਾਈਡ ਬਲਾਊਜ਼ ਵਾਲੇ ਤੋਂ ਆਪਾਂ ਕਰਾਂਗੇ ਜਿਪ ਅਟੈਚ। ਹੁਣ ਕੱਪੜੇ ਦਾ ਅਸੀਂ ਫਰੰਟ ਵਾਲਾ ਪਾਸਾ ਲੈ ਲੈਣਾ ਤੇ ਜਿਪ ਨੂੰ ਬੈਕ ਸਾਈਡ ਤੋਂ ਰੱਖ ਲੈਣਾ, ਉਲਟਾ ਕੇ ਉਲਟੀ ਜਿਪ ਕਰਕੇ ਰੱਖ ਲੈਣੀ ਆ। ਹੁਣ ਪਾਸ-ਪਾਸ ਕਰਾਂਗੇ ਸਟਿਚਿੰਗ। ਬਿਲਕੁਲ ਸਟਿਚਿੰਗ ਨੂੰ ਆਪਾਂ ਡਬਲ ਸਿਉਣ ਮਾਰ ਲਾਂਗੇ, ਦੋ ਵਾਰੀ ਸਟਿਚ ਕਰ ਲਾਂਗੇ ਤਾਂ ਕਿ ਉਹ ਚੰਗੀ ਤਰ੍ਹਾਂ ਅਟੈਚ ਹੋ ਜਾਏ। ਅਟੈਚ ਕਰਨ ਤੋਂ ਬਾਅਦ ਤੁਸੀਂ ਦੇਖਦੇ ਹੋ ਕਿੰਨੀ ਵਧੀਆ ਲੱਗੀ ਹੈ ਜਿੱਪ। ਹੁਣ ਇਦਾਂ ਹੀ ਦੂਜੀ ਸਾਈਡ ਤੇ ਕਰ ਲਾਂਗੇ ਆਪਾਂ। ਹੁਣ ਜਿੱਪ ਲਗਾਉਣ ਤੋਂ ਬਾਅਦ ਆਪਾਂ ਸ਼ੋਲਡਰ ਨੂੰ ਸਟਿਚ ਕਰਾਂਗੇ। ਸ਼ੋਲਡਰ ਨੂੰ ਸਟਿਚ ਕਰਨ ਤੋਂ ਬਾਅਦ ਐਕਸਟਰਾ ਕੱਪੜੇ ਨੂੰ ਆਪਾਂ ਕਰ ਦਾਂਗੇ ਕਟਿੰਗ। ਹੁਣ ਆਪਾਂ ਕੱਪੜਾ ਰੈਡੀ ਕਰਾਂਗੇ ਗਲਾ ਅਤੇ ਸ਼ੋਲਡਰ ਤੇ ਲਗਾਉਣ ਵਾਸਤੇ। ਹੁਣ ਆਪਾਂ ਨੇ ਕਰ ਲਿਆ ਕੱਪੜਾ ਤਿਆਰ, ਕਰਾਂਗੇ ਗਲ ਤੇ ਸਟਿਚ। ਹੁਣ ਇਹ ਕੱਪੜੇ ਨੂੰ ਹੁਣ ਆਪਾਂ ਨੇ ਫਰਾਕ ਦਾ ਫਰੰਟ ਵਾਲਾ ਪਾਸਾ ਕੱਪੜੇ ਨੂੰ ਸਿੱਧੇ ਵਾਲੇ ਪਾਸੇ ਰੱਖ ਕੇ ਉੱਪਰ ਆਪਾਂ ਸਟਿਚ ਕਰ ਦੇਣਾ ਇਹਨੂੰ ਕੱਪੜੇ ਨੂੰ। ਇੱਥੋਂ ਥੋੜਾ ਆਪਾਂ ਫੋਲਡ ਕਰ ਲਾਂਗੇ ਕਟਿੰਗ ਕਰਕੇ। ਹੁਣ ਆਪਾਂ ਕਰਾਂਗੇ ਫਰਾਕ ਦਾ ਕੱਪੜੇ ਨੂੰ ਉਲਟਾ ਲਾਂਗੇ ਤਾਂ ਕਿ ਉਹ ਧਾਗੇ ਵਗੈਰਾ ਨਾ ਨਿਕਲੇ ਤੇ ਵਧੀਆ ਲੱਗੇ। ਹੁਣ ਆਪਣਾ ਗਲ ਰੈਡੀ ਹੋ ਗਿਆ ਬਿਲਕੁਲ। ਗਲ ਰੈਡੀ ਹੋਣ ਤੋਂ ਬਾਅਦ ਆਪਾਂ ਇਦਾਂ ਹੀ ਸ਼ੋਲਡਰ ਤੇ ਕਰਾਂਗੇ। ਹੁਣ ਆਪਾਂ ਲਗਾ ਕੇ ਇਹਨੂੰ ਦੂਜੇ ਪਾਸੇ ਤੋਂ ਸਿਉਣ ਲਗਾ ਦੇਣੀ ਆ, ਕੱਪੜੇ ਨੂੰ ਅੰਦਰਲੀ ਸਾਈਡ ਵਾਲੇ ਪਾਸੇ ਕਰਕੇ। ਇਸ ਤਰ੍ਹਾਂ ਆਪਣਾ ਸ਼ੋਲਡਰ ਅਤੇ ਗਲ ਦੋਵੇਂ ਤਿਆਰ ਹੋ ਗਏ। ਹੁਣ ਆਪਾਂ ਨਿਸ਼ਾਨੀ ਲਗਾਵਾਂਗੇ ਚੈਸਟ ਅਤੇ ਕਮਰ ਦੀ। ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਕਰ ਦਾਂਗੇ ਸਟਿਚ। ਹੁਣ ਆਪਾਂ ਨੇ ਉੱਪਰਲੇ ਪਾਸੇ ਬਲਾਊਜ਼ ਨੂੰ ਅਤੇ ਨਿਚਲੇ ਘੇਰੇ ਨੂੰ ਦੋਨਾਂ ਨੂੰ ਅਟੈਚ ਕਰ ਦੇਣਾ। ਅਟੈਚ ਕਰਨ ਤੋਂ ਬਾਅਦ ਆਪਣੀ ਫਰਾਕ ਹੋ ਗਈ ਬਿਲਕੁਲ ਰੈਡੀ। ਹੁਣ ਬਚੇ ਹੋਏ ਪੀਸ ਤੋਂ ਬਣਾਵਾਂਗੇ ਆਪਾਂ ਜੀ ਬੋ ਅਗਲੀ ਸਾਈਡ ਲਗਾਉਣ ਵਾਸਤੇ। ਪਹਿਲਾਂ ਕਰ ਲਾਂਗੇ ਬੋ ਨੂੰ ਕਰਾਂਗੇ ਰੈਡੀ। ਹੁਣ ਸਟਿਚ ਕਰਾਂਗੇ ਬੋ ਨੂੰ, ਫਿਰ ਇਹਨੂੰ ਕਰ ਲਾਂਗੇ ਸਿੱਧਾ। ਸਿੱਧਾ ਕਰਨ ਤੋਂ ਬਾਅਦ ਆਪਾਂ ਧਾਗੇ ਨਾਲ ਇਹਨੂੰ ਕਰਾਂਗੇ ਅਟੈਚ ਸਟਿਚ ਕਰਕੇ। ਮੇਰੀ ਵੀਡੀਓ ਦੇਖਣ ਲਈ ਧੰਨਵਾਦ ਅਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਨਾ ਲਾਈਕ। Thank you.